ਅੱਜ ਪੰਜਾਬ ਦੇ ਫਾਈਨੈਂਸ ਮਿਨਿਸਟਰ ਸਾਹਿਬ ਨੇ budget ਪੇਸ਼ ਕੀਤਾ। ਇਹ budget ਦੇ ਵਿੱਚ ਉਹਨਾਂ ਨੇ ਦੱਸਿਆ ਵੀ ਬਹੁਤ ਘੱਟ ਹੈ ਤੇ ਲੁਕੋਇਆ ਉਦੋਂ ਵੱਧ ਹੈ। ਤੁਸੀਂ ਇਸ budget ਦੇ ਵਿੱਚ ਸਰਕਾਰੀ ਅੰਕੜੇ ਦਿੱਤੇ ਹੈ ਕਿ ਜਿਹੜਾ ਕਰਜ਼ਾ ਤੁਹਾਡੇ ਪਹਿਲੇ ਸਾਲ ਇਕੱਤੀ ਹਜ਼ਾਰ ਸੀ, ਉਹ ਦੂਸਰੇ ਸਾਲ ਛੱਤੀ ਹਜ਼ਾਰ ਹੋ ਗਿਆ। ਹੁਣ ਉਹ ਕਰਜ਼ਾ ਚੌਵੀ ਪੱਚੀ ਦੇ ਵਿੱਚ, ਯਾਨੀ ਜਿਹੜੇ ਇਸ ਸਾਲ ਦੇ ਵਿੱਚ, ਉਹ ਅਠੱਤੀ ਹਜ਼ਾਰ ਕਰੋੜ ਤੋਂ ਉੱਤੇ ਹੋ ਗਿਆ। ਇਹਦਾ ਮਤਲਬ ਜਿਹੜਾ ਤੁਸੀਂ ਇਹ ਐਸਟੀਮੇਟ ਦਿੱਤਾ ਹੈ ਕਿ ਕਰਜ਼ਾ ਵਧੇਗਾ, ਇਹ ਚਾਲੀ ਹਜ਼ਾਰ ਕਰੋੜ ਦੇ ਲਾਗੇ ਤੱਕ ਇਹ ਜਾਊਗਾ, ਜਿਸ ਤਰ੍ਹਾਂ ਦੀ ਤੁਹਾਡੇ ਹਿਸਾਬ ਕਿਤਾਬ ਨੇ। ਅਗਲੀ ਚੀਜ਼ ਤੁਸੀਂ ਦੱਸੀ ਹੈ ਫਿਸਕਲ ਡੈਫਿਸਿਟ। ਮੈਂ ਕੱਲ ਵੀ ਪੰਜਾਬੀਆਂ ਨੂੰ ਸਮਝਾਇਆ ਸੀ ਕਿ ਜੇ ਮੇਰੀ ਆਮਦਨ ਇੰਨੀ ਹੈ ਔਰ ਖਰਚਾ ਇੰਨਾ ਵੱਧਦਾ ਹੈ, ਤੇ ਉਹ ਜਿੰਨਾ ਵੱਧਦਾ ਉਹ ਫਿਸਕਲ ਡੈਫਿਸਿਟ ਹੁੰਦਾ। ਤੁਸੀਂ ਪਿਛਲੀ ਵਾਰ ਦਾ ਫਿਸਕਲ ਡੈਫਿਸਿਟ ਤੁਹਾਡਾ ਛੱਬੀ ਹਜ਼ਾਰ ਕਰੋੜ ਰੁਪਈਆ, ਮਤਲਬ ਤੁਹਾਡੀ ਆਮਦਨ ਤੋਂ ਛੱਬੀ ਹਜ਼ਾਰ ਕਰੋੜ ਰੁਪਈਏ ਖਰਚੇ ਵੱਧ ਸੀ, ਤੇ ਤੁਸੀਂ ਇਸ ਸਾਲ ਦੇ ਦੱਸ ਰਹੇ ਹੋ ਤੀਹ ਹਜ਼ਾਰ ਕਰੋੜ ਰੁਪਈਏ ਖਰਚੇ ਵੱਧ ਹੋਣਗੇ। ਯਾਨੀ ਤੁਸੀਂ ਇਸ ਗੱਲ ਦਾ ਪੂਰੀ ਤਰ੍ਹਾਂ ਇਸਤਕਬਾਲ ਕਰ ਰਹੇ ਹੋ ਕਿ ਸਰਕਾਰ ਕਰਜ਼ਿਆਂ ਦੇ ਉੱਤੇ ਚੱਲੇ, ਸਮਝੇ ਨਹੀਂ? ਨੰਬਰ ਤਿੰਨ, ਜਿਹੜੀ ਸਭ ਤੋਂ ਵੱਡੀ ਚੀਜ਼ ਹੈ, ਤੁਸੀਂ ਇਸ ਗੱਲ ਦਾ ਵੀ ਇਸਤਕਬਾਲ ਕੀਤਾ ਕਿ ਜਿਹੜਾ that servicing ਹੈ ਤੇ ਅਸੀਂ ਕਰਜ਼ਿਆਂ ਦੇ ਉੱਤੇ ਸੂਦ ਮਿਲਾ ਮਲੂ ਕੇ ਮੋੜਨਾ ਹੈ, ਸਾਡੀ ਦੇਣਦਾਰੀ ਹੈ, ਉਹ ਵੀ ਦੋ ਹਜ਼ਾਰ ਕਰੋੜ ਰੁਪਏ ਵਧੂਗਾ। ਪਹਿਲਾਂ ਪੈਂਤੀ ਹੁੰਦਾ ਸੀ, ਹੁਣ ਸੈਂਤੀ ਹਜ਼ਾਰ ਤੋਂ ਉੱਤੇ ਕਰੋੜ ਹੋਊਗਾ। ਮਤਲਬ ਹਰੇਕ ਚੀਜ਼ ਦੇ ਵਿੱਚ ਇਹ ਮੰਨਿਆ ਗਿਆ ਸਰਕਾਰ ਵੱਲੋਂ ਕਿ ਭਾਈ ਸਰਕਾਰ ਜਿਹੜੀ ਹੈ ਉਹ ਕਰਜ਼ਿਆਂ ਤੇ ਚੱਲ ਰਹੀ ਹੈ ਤੇ ਕਰਜ਼ਾ ਮੋੜਨ ਵਾਸਤੇ ਕਰਜ਼ੇ ਲੈ ਰਹੀ ਹੈ। ਐਗਰੀਕਲਚਰ ਦਾ budget ਵੀ ਉੱਥੇ ਹੀ ਖੜਾ ਹੈ। ਹਾਰਟੀਕਲਚਰ ਵਾਸਤੇ ਜਿਵੇਂ ਕੈਪਟਨ ਸੌ ਦੋ ਸੌ ਵੱਧ ਘੱਟ ਘੱਟ ਕਰ ਦਿੰਦਾ ਹੁੰਦਾ ਸੀ, ਉਨਾ ਹੀ ਖੜਾ ਤੇਰਾਂ ਹਜ਼ਾਰ ਕਰੋੜ। ਸਮਝੇ ਨਹੀਂ? ਕੋਈ ਚੀਜ਼ ਉਹ ਲਿਪਾ ਪੋਚੀ ਜੀ ਉਹ ਹੈ, ਸਮਝੇ ਨਹੀਂ? ਲੇਕਿਨ ਸਭ ਤੋਂ ਵੱਡਾ ਸਵਾਲ ਫਾਈਨੈਂਸ ਮਿਨਿਸਟਰ ਸਾਹਿਬ ਭਗਵੰਤ ਮਾਨ ਜੀ, ਮੈਂ ਤੁਹਾਨੂੰ ਪੁੱਛਦਾ ਕਿ ਇਹ ਲੇਖਾ ਜੋਖਾ ਜਿਹੜਾ ਤੁਸੀਂ ਦਿੱਤਾ ਹੈ, budget ਲੇਖਾ ਜੋਖਾ ਹੀ ਹੁੰਦਾ ਨਾ। ਤੁਸੀਂ ਦੱਸਦੇ ਖਰਚੇ ਇੰਨੇ, ਖਰਚੇ ਇੰਨੇ, ਖਰਚੇ ਇੰਨੇ। ਉਹ ਭਾਈ ਇਹ ਤਾਂ ਦੱਸੋ ਆਮਦਨ ਕਿੱਥੋਂ ਆਊ? ਇਹਦਾ ਤੁਹਾਡੇ ਕੋਲ ਕੋਈ ਜਵਾਬ ਨਹੀਂ। ਆਮਦਨ ਕਿੱਥੋਂ ਆਣੀ ਹੈ ਤਾਂ ਹੀ ਪਾਲਿਸੀ ਬਣੂਗਾ। ਪਾਲਿਸੀ ਦੀ ਤਾਂ ਗੱਲ ਹੀ ਨਹੀਂ ਕਰਦੇ ਤੁਸੀਂ। ਤੇ ਜੇ ਪਾਲਿਸੀ ਬਣਾਓਗੇ ਤੇ ਪਾਲਿਸੀ ਬਿਨਾਂ ਬਜਟਰੀ ਐਲੋਕੇਸ਼ਨ ਦੇ ਨਹੀਂ ਬਣਦੀ। ਤੁਸੀਂ ਕਿਸੇ ਪਾਲਿਸੀ ਦੀ ਬਜਟਰੀ ਐਲੋਕੇਸ਼ਨ ਦਿੱਤੀ?
ਤੁਹਾਡੇ ਕੋਲ ਕੋਈ budget ਦੀ ਐਲੋਕੇਸ਼ਨ ਹੈ ਨਹੀਂ, ਤੁਹਾਡੇ ਕੋਲ ਪੈਸੇ ਹੈ ਨਹੀਂ। ਇਸ ਕਰਕੇ ਮੈਂ ਕਹਿਣਾ ਕਿ ਪ੍ਰੋਬਲਮਾਂ ਹੀ ਪ੍ਰੋਬਲਮਾਂ ਦੱਸਦੇ ਰਹਿੰਦੇ ਹੋ, ਹੱਲ ਵੀ ਤਾਂ ਦੱਸੋ। ਹੱਲ ਇਸ ਕਰਕੇ ਨਹੀਂ ਕਿ ਜਿਹੜੀ ਪਲੈਨਿੰਗ ਕਮਿਸ਼ਨ ਦੀ ਚਿੱਠੀ ਲੱਗੀ ਹੋਈ ਹੈ, ਜਿਹਨੂੰ ਅਸੀਂ ਕਹਿੰਦੇ ਆ ਕਿ good economics, good management, economic policy, ਜਿਹੜਾ ਵਿੱਤੀ ਸੰਕਟ, ਇਹਦਾ ਤੁਸੀਂ ਇਸਤਕਬਾਲ ਕਰ ਲਿਆ। You have ਤੁਸੀਂ ਸਾਰੀ ਦੁਨੀਆ ਨੂੰ ਇਹ ਦੱਸਤਾ ਕਿ ਪੰਜਾਬ ਇੱਕ ਪ੍ਰੀਕੇਰੀਅਸ ਸਿਚੁਏਸ਼ਨ 'ਚ ਹੈ, ਇੱਕ ਬੜੀ ਖਤਰਨਾਕ ਸਿਚੁਏਸ਼ਨ 'ਚ ਹੈ, ਫਾਈਨੈਂਸ਼ੀਅਲ ਐਮਰਜੈਂਸੀ। ਪਰ ਤੁਸੀਂ ਇਹ ਨਹੀਂ ਦੱਸਿਆ ਕਿ ਕੱਢਣਾ ਕਿਵੇਂ। ਸੀਐਮ ਸਾਹਿਬ, ਜਿਹੜਾ ਮਾਫੀਆ ਚਲਾਉਂਦੇ ਹੋ ਨਾ, ਇਹਨੂੰ ਬੰਦ ਕਰਨ ਦਾ ਕੋਈ ਪ੍ਰਾਵਧਾਨ ਕਰੋ। ਪੰਜ ਤੋਂ ਦਸ ਹਜ਼ਾਰ ਕਰੋੜ ਰੁਪਏ ਰੇਤੇ ਚੋਂ ਨਿਕਲੂਗਾ। ਤੁਹਾਡਾ ਸੁਪਰੀਮੋ ਕਹਿ ਗਿਆ ਸੀ, ਮੁਕਰ ਗਿਆ। ਠੀਕ ਹੈ, ਘੱਟ ਤੋਂ ਘੱਟ ਨਹੀਂ ਤੀਹ ਤੋਂ ਚਾਲੀ ਹਜ਼ਾਰ ਕਰੋੜ ਰੁਪਈਆ ਸ਼ਰਾਬ ਚੋਂ ਨਿਕਲੂਗਾ, ਜਿਹੜੇ ਤੁਸੀਂ ਲਾਇਸੈਂਸ ਦਿੱਤੇ ਆ ਮਤਲਬ ਜਿੱਥੋਂ ਖਾਂਦੇ ਪੀਂਦੇ ਹੋ। ਤੇਰਾਂ ਹਜ਼ਾਰ ਕਰੋੜ ਦੇ ਤਾਂ ਐਲ ਵਨ ਦੇ ਹੀ ਤੇ ਠੇਕੇਦਾਰਾਂ ਦੇ ਥੱਲੇ ਦਬੇ ਹੋਏ ਹੋ। ਠੀਕ ਹੈ, ਤੇ ਜਿਹਦੀ ਮੋਨੋਪੋਲੀ ਬਣਾਈ ਹੈ ਕੇਬਲ 'ਚ, ਜ਼ਮੀਨਾਂ ਹੋਰ ਲੱਲਾ ਪਾਪਾ ਬੜੇ ਆਰਾਮ ਨਾਲ ਤੁਸੀਂ ਇਹ ਡੰਗ ਜੇ ਮਾਰਦੇ ਹੁੰਦੇ ਸੀ। ਠੀਕ ਹੈ, ਇਹ budget ਪੰਜਾਬ ਨੂੰ ਕਿਤੇ ਅੱਗੇ ਨਹੀਂ ਲਿਜਾ ਰਿਹਾ, ਪੰਜਾਬ ਨੂੰ ਪਿੱਛੇ ਕਰ ਰਿਹਾ। ਤੁਹਾਡਾ ਤਾਂ ਉਹ ਹਾਲ ਹੋ ਗਿਆ ਸੀਐਮ ਸਾਹਿਬ, two steps forward, one step backward, one step forward, three steps backward, situation awkward. ਜਾਗੋ ਪੰਜਾਬੀਓ, ਕ੍ਰਾਂਤੀ ਤੇ ਹੋਣਾ। भाग भगवंत मान साहब भाग, कि जनता आती है, सिंहासन खाली कर। ਖਟਾਈ।